ਲੋ ਜੀ, ਇਹ ਆ ਚਾਰ ਲਾਡਲੇ ਬੱਚਿਆਂ ਦੇ ਬਾਪੂ ਜੀ, ਜਿਹਦੇ 'ਚ ਦੋ ਸ਼ਰਾਰਤੀ ਕੁੜੀਆਂ ਤੇ ਦੋ ਹੀ ਸ਼ਰਾਰਤੀ ਮੁੰਡਿਆਂ ਦੇ। ਤੇ ਅੱਗੇ ਚੱਲਦੇ ਆ ਮੰਮੀ ਜੀ ਵੱਲ। ਤੇ ਮੰਮੀ ਜੀ ਨੂੰ ਤੇ ਕੰਮ ਤੋਂ ਕੋਈ ਕੰਮ ਨਹੀਂ, ਕਿਉਂਕਿ ਇਹਨਾਂ ਦਾ ਕੰਮ ਹੀ ਨਹੀਂ ਮੁੱਕਦਾ ਤੇ ਸਾਰਾ ਕਸੂਰ ਇਹਨਾਂ ਦੀਆਂ ਕੁੜੀਆਂ ਦਾ। ਚਲੋ ਜੀ, ਅੱਗੇ ਦੇਖਦੇ ਹਾਂ।
ਬੋਲਦੇ ਨਹੀਂ?
ਹੂੰ।
ਇਹ ਕਾਪੀਆਂ ਕਿਤਾਬਾਂ ਲੈ ਕੇ ਬੈਠੇ ਨਾ, ਮੇਰੀ ਵੀ ਸੁਣ ਲਓ ਕੁਛ।
ਦੱਸ ਕੀ ਕਹਿੰਦੀ ਆ ਤੂੰ?
ਉਹ ਦੋਨੇ ਸੁੱਤੀਆਂ ਹੀ ਆ ਜੇ, ਭਲਾ ਬਹਿਣ ਵਾਸਤੇ ਤੇ ਕਹਿ ਦੋ, ਸਵੇਰ ਦੀ ਥੱਕੀ ਟੁੱਟੀ ਪਈ ਆ।
ਆ ਤੇ ਬਹਿ ਜਾ, ਮੈਂ ਤੈਨੂੰ ਹੁਣ ਚੁੱਕ ਕੇ ਥੋੜੀ ਬਣਾ। ਹਾਂ।
ਉਹਨਾਂ ਨੂੰ ਨਾ ਦੋਨਾਂ ਨੂੰ ਉਠਾਓ ਤੇ ਕੁਛ ਅਕਲ ਸਿਖਾਓ।
ਓਏ ਅੱਜ ਸੰਡੇ ਆ ਯਾਰ, ਉਹਨਾਂ ਨੂੰ ਰੈਸਟ ਕਰਨ ਦੇ, ਸੁੱਤੇ ਰਹਿਣ ਦੇ। ਕਿਹੜਾ ਤੂੰ ਕੁਛ ਕਰਾਉਣਾ ਉਹਨਾਂ ਕੋਲੋਂ?
ਕਿ ਮੇਰੇ ਵਾਸਤੇ ਸੰਡੇ ਨਹੀਂ?
ਤੇ ਤੂੰ ਹੀ ਸੋਇਆ ਫਿਰ ਜਾ ਕੇ।
ਤੇ ਤੁਸੀਂ ਹੀ ਬੋਲਣਾ ਜਦੋਂ ਘਰ ਦਾ ਕੰਮ ਨਾ ਹੋਇਆ।
ਤੇ ਮੈਂ ਤੇ ਆਪਣਾ ਕੰਮ ਕਰਨ ਡਿਆ। ਸੁੱਤੀ ਰਹਿਣ ਦੇ, ਕੋਈ ਗੱਲ ਨਹੀਂ। ਉਹਨਾਂ ਨੂੰ ਸਾਂਭ ਜਿਹੜੇ ਤੇਰੇ ਲਾਡਲੇ ਹੈਗੇ ਆ, ਉਹਨਾਂ ਨੂੰ ਉਠਾ ਸਗੋਂ।
ਕਿਉਂ, ਤੁਹਾਡੇ ਕੁਛ ਨਹੀਂ ਲੱਗਦੇ ਉਹ?
ਉਹ ਲੱਗਦੇ ਤੇ ਹੈਗੇ ਆ, ਤੂੰ ਕੁੜੀਆਂ ਦੇ ਮਗਰ ਪਈਆਂ ਤੇ ਮੁੰਡਿਆਂ ਨੂੰ ਤੇ ਉਠਾ, ਉੱਠ ਕੇ ਕੰਮ ਕੁੰਮ ਕਰਨ, ਕੋਈ ਆ ਕੇ ਵੇਖਣ ਹਿਸਾਬ ਕਿਤਾਬ ਕਰਨ ਵਾਲਾ ਮੇਰਾ ਸਾਰਾ।
ਆਪੇ ਕਰ ਲੈਣਗੇ। ਤੁਸੀਂ ਕੁੜੀਆਂ ਨੂੰ ਚੰਗੀ ਮੱਤ ਦੇਵੋ, ਬਗਾਨੇ ਘਰ ਜਾਣਾ ਉਹਨਾਂ ਨੇ।
ਉਹ ਬਗਾਨੇ ਘਰ ਜਾਣਾ ਤਾਂ ਹੀ ਤੇ ਅਸੀਂ ਕਹਿਣ ਡਏ ਆ ਕਿ ਕੋਈ ਗੱਲ ਨਹੀਂ, ਰੈਸਟ ਰੁਸਟ ਕਰ ਲੈਣ, ਮੁੜ ਕੇ ਸਾਰੀ ਉਮਰ ਕੰਮ ਹੀ ਕਰਨੇ ਉਹਨਾਂ ਨੇ ਜਾ ਕੇ।
ਜੇ ਇੱਥੇ ਆਦਤ ਨਹੀਂ ਨਾ ਪਈ ਉੱਠਣ ਦੀ, ਤੇ ਅੱਗੇ ਵੀ ਨਹੀਂ ਜੇ ਪੈਣੀ ਉਹਨਾਂ ਨੂੰ ਉੱਠਣ ਦੀ।
ਇੱਕ ਐਤਵਾਰ ਨਾ ਉੱਠਣਗੀਆਂ ਤੇ ਉਹਨਾਂ ਦੀ ਆ- ਆਦਤ ਪੈ ਜਾਏਗੀ।
ਇਹ ਤੁਹਾਡਾ ਨਾ ਵਿਗਾੜਨ 'ਚ ਤੁਹਾਡਾ ਹੱਥ ਜੇ, ਤੇ ਤੁਸੀਂ ਮੇਰੇ ਮੁੰਡੇ ਮੁੰਡੇ ਕਹਿੰਦੇ ਹੋ।
ਉਹ ਵਿਗਾੜਨ ਦੀ ਨਹੀਂ ਗੱਲ ਹੈਗੀ। ਤੂੰ ਇਸ ਤਰ੍ਹਾਂ ਕਰ, ਮੈਂ ਕੰਮ ਕਰਨ ਡਿਆ, ਥੋੜਾ ਬਹੁਤਾ ਨਾਸ਼ਤਾ ਬਣਾ, ਨਾਲੇ ਮੈਂ ਆਪਣੇ ਕੰਮ ਕਰ ਲਾਂਗਾ, ਆਪੇ ਕੁੜੀਆਂ ਉੱਠ ਜਾਣਗੀਆਂ, ਕੋਈ ਗੱਲ ਨਹੀਂ। ਨਾਲੇ ਉਹ ਤੂੰ ਲਾਈਟ ਜਗਾਈ ਆ ਉਹਨਾਂ ਦੇ ਕਮਰੇ ਦੀ, ਲਾਈਟ ਤਾਂ ਬੰਦ ਕਰਕੇ ਆ।
ਆਪੇ ਉੱਠਣਗੀਆਂ, ਲਾਈਟ ਵੇਖ ਕੇ ਹੀ ਉੱਠਣਗੀਆਂ।
ਉਹ ਬੰਦ ਕਰ ਦੇ, ਕੁਛ ਨਹੀਂ ਹੋ ਚੱਲਿਆ, ਦਸ ਮਿੰਟ ਸੌਣ ਦੇ ਉਹਨਾਂ ਨੂੰ।
ਮੇਰੀ ਗੱਲ ਸੁਣੋ, ਮੈਂ ਨਾਸ਼ਤਾ ਬਣਾਉਣਾ ਜੇ ਇੱਕੋ ਵਾਰੀ, ਤੇ ਮੈਂ ਉਹਨਾਂ ਦੇ ਵੀ ਡੱਬੇ 'ਚ ਬਣਾ ਕੇ ਰੱਖ ਦੇਣਾ ਜੇ ਕੁੜੀਆਂ ਦਾ, ਤੇ ਬਸ ਤੁਸੀਂ ਆ ਜਾਓ ਹੁਣ, ਤੇ ਤੁਸੀਂ ਵੀ ਨਾਸ਼ਤਾ ਕਰ ਲਓ।
ਜਾ ਜਾਂ ਫਿਰ ਜੇ ਉੱਠਦੀਆਂ ਤੇ ਉਠਾ ਲੈ।
ਕਿਉਂ? ਤੁਸੀਂ ਉਠਾਓ।
ਉਹ ਉਹਨਾਂ ਉਹ ਜਿਹੜੇ ਨਲਾਇਕ ਜੇ ਲੰਮੇ ਪਏ, ਉਹਨਾਂ ਨੂੰ ਵੀ ਉਠਾ ਨਾਲ, ਉਹਨਾਂ ਨੂੰ ਉਠਾ ਪਹਿਲਾਂ।
ਬੋਲਦੇ ਨਹੀਂ। ਮੇਰੀ ਗੱਲ ਸੁਣੋ, ਮੇਰੇ ਮੁੰਡਿਆਂ ਨੂੰ ਇਹ ਕੁਛ ਨਾ ਬੋਲੋ, ਬੜੇ ਵਧੀਆ ਹੈਗੇ ਆ।
ਉਹ ਤੇਰੇ ਮੁੰਡੇ ਤੇ ਮੇਰੇ ਕੁਛ ਨਹੀਂ ਲੱਗਦੇ।
ਫਿਰ ਨਲਾਇਕ ਨਲਾਇਕ ਐਵੇਂ ਲਾਇਆ ਹੋਇਆ ਜੇ।
ਉਹ ਸਮਝਿਆ ਕਰ, ਉਹ ਉੱਠਣਗੇ, ਮਤਲਬ ਉਹਨਾਂ ਨੂੰ ਐਕਟਿਵ ਕਰ। ਕੱਲ ਨੂੰ ਸਵਾ ਐਕਟਿਵ ਹੈਗੇ, ਹਜੇ ਤੱਕ ਸੁੱਤੇ ਪਏ, ਬਾਰਾਂ ਵੱਜਣ ਲੱਗੇ ਨੇ।
ਬਥੇਰੇ ਐਕਟਿਵ ਹੈ। ਤੁਸੀਂ ਆਪਣੀ ਕੁੜੀਆਂ ਨੂੰ ਐਕਟਿਵ ਕਰੋ ਤੇ ਮੈਂ ਮੁੰਡਿਆਂ ਨੂੰ ਆਪੇ ਕਰ ਲਾਂਗੀ।
ਕੁੜੀਆਂ ਆਣਗੀਆਂ, ਕੋਈ ਗੱਲ ਨੀ, ਕੁੜੀਆਂ ਨੂੰ ਕਰ ਲਾਂਗੇ, ਤੂੰ ਮੁੰਡਿਆਂ ਨੂੰ ਉਠਾ। ਉਹਨਾਂ ਨੂੰ ਕਹੋ ਪਾਪਾ ਨੇ ਪਾਪਾ ਦੇ ਨਾਲ ਹਿਸਾਬ ਕਰਾਓ ਇਹ ਰਗ ਆ।
ਕੋਈ ਹਾਲ ਨਹੀਂ ਇਸ ਬੰਦੇ ਦਾ। ਚੰਗਾ।
ਵੇਖ ਕਿੰਨੇ ਸਾਰਾ ਹੀ ਕਿੰਨਾ ਲੰਬਾ ਚਿੱਠਾ ਪਿਆ ਵਾ।
ਹੂੰ ਰਿੱਧੀ, ਲਾਈਟ ਬੰਦ ਕਰ।
ਨਹੀਂ, ਮੈਂ ਨਹੀਂ ਜਗਾਈ।
ਬੰਦ ਕਰ ਦੇ।
ਮੈਂ ਨਹੀਂ ਕਰਨੀ।
ਸੌਣ ਦੇ, ਇੱਕ ਹੀ ਤੇ ਐਤਵਾਰ ਆ।
ਮੈਨੂੰ ਵੀ ਸੌਣ ਦੇ ਹਾਂ।
ਯਾਰ ਕਰ ਦੇ ਬੰਦ।
ਤੰਗ ਨਾ ਕਰ ਕਿਰਨ ਦੀਦੀ।
ਕਰ ਦੇ ਰਿੱਧੀ।
ਮੈਂ ਨਹੀਂ ਕਰਨੀ।
ਲੋ ਜੀ, ਦੂਸਰੀ ਸਾਈਡ ਤੇ ਮੁੰਡੇ ਦੀ ਦਾਦੀ ਅੰਮਾ, ਜਿਹੜੀ ਕਿ ਹਮੇਸ਼ਾ ਹੀ ਟੈਨਸ਼ਨ 'ਚ ਰਹਿੰਦੀ ਆ ਕਿ ਮੇਰਾ ਪੋਤਰਾ ਵਿਆਹ ਕਿਉਂ ਨਹੀਂ ਕਰਵਾਉਣ ਦਿਆ, ਪਤਾ ਨਹੀਂ।
ਮਿਲੋ ਮੁੰਡੇ ਦੀ ਮਾਤਾ ਜੀ ਦੇ ਨਾਲ।
ਗੋਲਡੀ, ਆ ਜਾ ਪੁੱਤਰ।
ਆ ਗਿਆ, ਆ ਗਿਆ, ਇੱਕੋ ਸੈਕਿੰਡ ਬਸ।
ਆ ਜਾ, ਨਾਸ਼ਤਾ ਕਰ ਲਈ। ਹੁਣ ਤੇ ਮੈਨੂੰ ਭੁੱਖ ਵੀ ਲੱਗ ਗਈ ਕਾਕੇ।
ਤੁਸੀਂ ਕਰੋ, ਪਲੇਟ 'ਚ ਪਾਓ, ਮੈਂ ਆ ਗਿਆ।
ਲੈ, ਤੇਰੇ ਬਿਨਾ ਮੈਂ ਕਦੀ ਨਾਸ਼ਤਾ ਕੀਤਾ ਜਿਹੜਾ ਅੱਜ ਕਰ ਲਾਂਗੀ?
ਉਹ ਸ਼ੁਰੂ ਤੇ ਕਰੋ ਮੰਮੀ, ਆ ਗਿਆ।
ਅੱਗੇ ਆ ਗਏ ਨੇ ਘਰ 'ਚ ਸਭ ਤੋਂ ਵੱਡੇ ਭਾਬੀ ਜੀ, ਜਿਹੜੇ ਕਿ ਦੋ ਦੇਵਰਾਂ ਦੇ ਇਕੱਲੇ ਭਾਬੀ ਆ।
ਪਹਿਲੇ ਨਾ ਮੈਂ ਫਰਿੱਜ 'ਚ ਵੇਖਾਂ ਕਿਹੜੀ ਕਿਹੜੀ ਸਬਜ਼ੀ ਲਿਆਉਣ ਵਾਲੀ ਆ। ਚਲੋ, ਇਹ ਵੀ ਕੰਮ ਹੋ ਗਿਆ, ਵੀ ਹੋ ਗਿਆ। ਤੇ ਨਾ ਕੰਮ ਵਾਲੀਆਂ ਨੂੰ ਚੰਗੀ ਤਰ੍ਹਾਂ ਵੇਖਦੀਆਂ ਨਹੀਂ, ਸਲੈਬ ਤੇ ਹੀ ਭਾਂਡੇ ਛੱਡ ਗਈਆਂ ਨੇ। ਸਾਰੇ ਕੰਮ ਮੁੱਕ ਗਏ, ਹੁਣ ਮੈਂ ਨਾ ਮੰਮੀ ਕੋਲ ਥੋੜੀ ਦੇਰ ਬਹਿ ਜੰਨੀ ਆ। ਹਾਏ ਰੱਬਾ, ਹੁਣ ਕਿਹਦਾ ਫੋਨ ਆ ਗਿਆ? ਲੈ, ਮੰਮੀ ਦਾ ਫੋਨ ਆ ਗਿਆ। ਇੱਕ ਤਾਂ ਮੰਮੀ ਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ ਕਿ ਜਦੋਂ ਮੈਂ ਵਿਹਲੀ ਵੁਹਲੀ ਹੋ ਜਾ, ਬਾਰਾਂ ਇੱਕ ਵਜੇ ਤੋਂ ਬਾਅਦ ਫੋਨ ਕਰਿਆ ਕਰੋ, ਜਦੋਂ ਮੈਂ ਆਪਣੇ ਕਮਰੇ 'ਚ ਆਰਾਮ ਕਰਨ ਜਾਂਦੀ ਆ। ਨਹੀਂ ਤੇ ਮੰਮੀ ਆਪ ਤੇ ਵਿਹਲੇ ਹੁੰਦੇ ਆ, ਸਵੇਰੇ ਸਵੇਰੇ ਫੋਨ ਕਰ ਦਿੰਦੇ ਆ।
ਹੈਲੋ ਪੂਜਾ।
ਹੈਲੋ। ਹਾਂਜੀ ਹਾਂਜੀ ਮੰਮੀ।
ਮ- ਮੇਰੀ ਗੱਲ ਸੁਣ, ਮੈਂ ਘਰੋਂ ਦਾ ਫੋਨ ਤੈਨੂੰ ਕਰਨ ਡਈ ਆ ਤੇ ਤੂੰ ਫੋਨ ਚੁੱਕਦੀ ਕਿਉਂ ਨਹੀਂ ਮੇਰਾ?
ਤੇ ਉਹ ਮੰਮੀ, ਮੈਂ ਕੰਮ ਕਰਦੀ ਪਈ ਸੀ, ਰਸੋਈ 'ਚ ਹੈਗੀ ਸੀ, ਤੇ ਤੁਹਾਨੂੰ ਮੈਂ ਕਿਹਾ ਤੇ ਆ ਬਾਰਾਂ ਇੱਕ ਵਜੇ ਤੋਂ ਬਾਅਦ ਫੋਨ ਕਰਿਆ ਕਰੋ।
ਆਏ ਹਾਏ, ਕੰਮ ਤੂੰ ਕਰਨ ਡਈ ਆ?
ਉਹ ਲੈ, ਤੇ ਨਾਸ਼ਤਾ ਨੁਸ਼ਤਾ ਨਹੀਂ ਬਣਾਉਣਾ ਸੀ ਸਵੇਰ ਦਾ? ਕੰਮ ਦਾ ਮਤਲਬ ਉਹ ਥੋੜੀ ਹੁੰਦਾ ਹੋਰ ਕੁਛ।
ਨਹੀਂ, ਮੇਰੀ ਗੱਲ ਸੁਣ, ਤੇਰੀ ਸੱਸ ਕੀ ਕਰਨ ਡਈ ਆ? ਉਹਨੂੰ ਡਾਹਿਆ ਕਰ ਖਾਂ।
ਅੱਛਾ, ਤੁਸੀਂ ਹੋਰ ਸੁਣਾਓ, ਮੈਂ ਆਪੇ ਡਾਲਾਂਗੀ ਜਿਹਨੂੰ ਡਾਹਣਾ ਹੋਏਗਾ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਮੇਰੀ ਗ- ਮੇਰੀ ਗੱਲ ਸੁਣ ਲਾ, ਆ ਮੈਂ ਗਾਂਹ ਤੋਂ ਨਹੀਂ ਤੇਰੇ ਦਿਓਰ ਦਾ ਕੋਈ ਰਿਸ਼ਤਾ ਕਰਵਾਉਣਾ। ਆ ਜਦੋਂ ਵੀ ਮੈਂ ਲੈ ਕੇ ਜਾਨੀ ਕੋਈ ਕੁੜੀ ਵਿਖਾਨੀ ਆ ਤੇ ਉਦੋਂ ਤੇਰਾ ਦਿਓਰ ਪਖੰਡ ਕਰਨ ਲੱਗ ਪੈਂਦਾ। ਮੈਨੂੰ ਅਖੇ ਕਿਸੇ ਦੀ ਨੱਕ ਵੱਡੀ ਆ, ਕਿਸੇ ਦੀ ਲੱਤ ਵੱਡੀ ਆ, ਕਿਸੇ ਦੀ ਛੋਟੀ ਆ, ਕਿਸੇ ਦੀ ਇਹ ਤਰ੍ਹਾਂ। ਮੈਨੂੰ ਨਹੀਂ ਇਹ ਚੰਗਾ ਲੱਗਦਾ, ਮੇਰੀ ਪਤਾ ਬੇਇੱਜ਼ਤੀ ਹੋ ਜਾਂਦੀ ਆ।
ਉਹ ਮੰਮੀ, ਬੇਇੱਜ਼ਤੀ ਕਾਹਦੀ ਹੈ? ਉਹ ਅੱਜ ਕੱਲ੍ਹ ਦੇ ਬੱਚੇ ਹੁਣ ਏਦਾਂ ਹੀ ਕਰਦੇ ਆ। ਉਹਨਾਂ ਨੂੰ ਨਹੀਂ ਕੁੜੀ ਪਸੰਦ ਆਈ ਤੇ ਕੀ ਕਰੀਏ? ਕੋਈ ਹੋਰ ਵੇਖ ਲਾਂਗੇ, ਜ਼ਬਰਦਸਤੀ ਥੋੜੀ ਕਰਨੀ ਹੈ।
ਨਹੀਂ ਪੂਜਾ, ਲਾਗੇ ਬੰਨੇ ਕੋਈ ਹੈਗਾ ਤੇ ਨਹੀਂ ਤੇਰੇ?
ਨਹੀਂ ਨਹੀਂ, ਕੋਈ ਨਹੀਂ ਗੱਲ ਅੱਗੇ।
ਮੇਰੀ ਗੱਲ ਸੁਣ ਲਾ, ਆ ਤੇਰਾ ਦਿਓਰ ਬੜਾ ਖਚਰਾ ਈ ਆ, ਬੜਾ ਚਾਤਰ ਈ। ਇਹ ਕਰਨ ਡਿਆ ਪਖੰਡ, ਅਸਲ ਦੇ ਵਿੱਚ ਇਹਦੀ ਨਾ ਬਾਹਰ ਹੀ ਕਿਤੇ ਨੂੰ ਪਸੰਦ ਹੈਗੀ ਕੁੜੀ।
ਉਹ ਅੱਛਾ ਮੰਮੀ, ਮੈਂ ਨਾ ਤੁਹਾਨੂੰ ਬਾਅਦ ਚੋਂ ਫੋਨ ਕਰਾਂਗੀ, ਹੁਣ ਮੇਰੇ ਕੋਲ ਟਾਈਮ ਨਹੀਂ ਗੱਲ ਠਹਿਰ ਕੇ ਗੱਲ ਕਰਦੀ ਆ।
ਉਹ ਤੇ ਮੇਰੀ ਗੱਲ ਤੇ ਸੁਣ।
Okay okay, bye bye. ਹਾਂਜੀ ਮੰਮੀ, ਨਾਸ਼ਤਾ ਤੇ ਮੈਂ ਬਣਾ ਲਿਆ, ਮੈਂ ਪਾਣ ਲੱਗੀ ਸੀ।
ਬਹਿ ਜਾ।
ਆਇਆ ਨਹੀਂ ਗੋਲਡੀ ਹਲੇ ਤੱਕ?
ਗੋਲਡੀ ਅੱਧਾ ਘੰਟਾ ਤੇ ਸ਼ੀਸ਼ੇ ਅੱਗੇ, ਤੈਨੂੰ ਪਤਾ ਤਾਂ ਹੈਗਾ, ਖਲੋਂਦਾ ਹੀ। ਉਹ ਥੱਲੇ ਪੌੜੀਆਂ ਉਤਰਦੇ ਉਤਰਦੇ ਉਹਨੂੰ ਯਾਦ ਆ ਜਾਏਗਾ, ਉਹ ਕੀ ਕਹਿੰਦੇ ਨਹੀਂ ਨਾ, ਸੈਂਟ ਨਹੀਂ ਲਾਇਆ ਤੇ ਉਹ ਲਾਂਝ। ਮੈਂ ਤੇ ਕਿੰਨੀ ਵਾਰੀ ਕਿਹਾ, ਸ਼ੀਸ਼ੇ ਨੂੰ ਹੱਥ 'ਚ ਹੀ ਫੜ ਲਿਆ ਕਰ।
ਉਹ ਕੋਈ ਨਹੀਂ ਮੰਮੀ, ਇਹ ਉਮਰ 'ਚ ਹੀ ਹੁਣ ਸ਼ਕੀਨੀਆਂ ਨਹੀਂ ਕਰਨੀਆਂ ਤੇ ਕਦੋਂ ਕਰਨੀਆਂ? ਕਰਨ ਦਿਓ ਜੋ ਕਰਦਾ ਉਹਨੂੰ। ਬਸ ਉਹਨੂੰ ਆਵਾਜ਼ ਦਿਓ, ਨਾਸ਼ਤਾ ਕਰੀਏ।
ਬਸ ਤੁਹਾਡੇ ਵੱਲ ਆ ਭਾਬੀ ਦਾ ਤੇ ਵਿਗਾੜਿਆ ਹੋਇਆ ਏ।
ਕੋਈ ਗੱਲ ਨਹੀਂ, ਜੇ ਵਿਗਾੜਿਆ ਤੇ ਫਿਰ ਕੀ ਆ? ਉਹ ਮੇਰਾ ਛੋਟਾ ਭਰਾ ਵਾ, ਭੈਣਾਂ ਭਰਾਵਾਂ ਨੂੰ ਵਿਗਾੜਦੀਆਂ ਹੀ ਹੁੰਦੀਆਂ ਤੇ ਸੰਭਾਲ ਵੀ ਲੈਂਦੀਆਂ।
ਆਊਗਾ।
ਆਵਾਜ਼ ਦਿਓ ਜਲਦੀ, ਮੈਨੂੰ ਵੀ ਭੁੱਖ ਬੜੀ ਲੱਗੀ ਆ।
ਸੱਚੀ, ਮੈਨੂੰ ਤੇ ਆਪ ਸਵੇਰ ਦੀ ਖੋਹ ਪੈਂਦੀ ਵੀ ਏ ਕਿ ਮੈਂ ਕੁਝ ਖਾਵਾਂ।
ਆਲੂ ਵਾਲੇ ਪਰੌਂਠਿਆਂ ਦੀ ਖੁਸ਼ਬੂ ਸੁੰਘ ਸੁੰਘ ਕੇ ਮੇਰੇ ਕੋਲ ਰਿਹਾ ਨਹੀਂ ਜਾਣ ਡਿਆ। ਚਾਹ ਵੀ ਧਰੀ ਹੋਈ ਆ।
ਹਾਏ ਹਾਏ,
ਲੋ ਜੀ, ਆ ਗਿਆ ਘਰ ਦਾ ਸਭ ਤੋਂ ਲਾਡਲਾ ਮੁੰਡਾ, ਜਿਹਦੇ ਕਰਕੇ ਸਾਰੇ ਹੀ ਤੰਗ ਆ, ਕਿਉਂਕਿ ਰਿਸ਼ਤੇ ਤੇ ਬੜੇ ਆਉਂਦੇ ਆ, ਪਰ ਜਨਾਬ ਨੂੰ ਕੋਈ ਪਸੰਦ ਆਵੇ ਤਾਂ ਨਾ।
ਉਹ ਉਹ ਆ ਜਾ ਭਰਾਵਾ, ਆ ਜਾ, ਨਾਸ਼ਤਾ ਕਰ ਲਈਏ।
ਦੱਸੋ। ਦੱਸੋ।
ਕਿੰਨਾ ਟਾਈਮ ਹੋ
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕੋਈ ਕਮੇਟੀ ਲੈਣ ਵਾਲਾ ਆਇਆ ਵਾ?
ਉਹ ਨਹੀਂ, ਕਮੇਟੀ ਲੈਣ ਵਾਲਾ ਨਹੀਂ ਆਇਆ।
ਵਾਜਾਂ ਤੇ ਵਾਜਾਂ, ਵਾਜਾਂ ਤੇ ਵਾਜਾਂ ਮਾਰੀ ਜਾਂਦੇ।
ਤੇ ਹੁਣ ਰੋਟੀ ਨਹੀਂ ਖਾਣੀ, ਨਾਸ਼ਤਾ ਨਹੀਂ ਕਰਨਾ? ਟਾਈਮ ਵੇਖ ਕਿੰਨਾ ਹੋ ਗਿਆ।
ਕਿੱਥੇ ਆ? ਟੇਬਲ ਖਾਲੀ ਪਿਆ ਵਾ।
ਉਹ ਮੈਂ ਲਿਆਉਣ ਲੱਗੀ ਸੀ, ਪਹਿਲੇ ਹੀ ਪਰੌਂਠੇ ਠੰਡੇ ਹੋਣੇ ਸੀ। ਗੋਲਡੀ, ਮੈਂ ਅੱਜ ਆਲੂ ਵਾਲੇ ਪਰੌਂਠੇ।
ਆਲੂ ਵਾਲੇ
ਲੈ ਆਓ, ਲੈ ਆਓ, ਲੈ ਆਓ।
ਤੇਰੀ ਫੇਵਰਟ ਪਰੌਂਠੇ ਬਣੇ ਅੱਜ।
ਚਲੋ।
ਅੱਛਾ, ਮੈਨੂੰ ਇੱਕ ਗੱਲ ਦੱਸ ਭਰਾਵਾ, ਕਿੰਨੀਆਂ ਕੁੜੀਆਂ ਤੈਨੂੰ ਵਿਖਾਤੀਆਂ ਨੇ, ਹੁਣ ਤੇ ਕੋਈ ਕੁੜੀ ਪਸੰਦ ਕਰ ਲਾ। ਨਾ ਹੀ ਨਾ ਕਰੀ ਜਾਨਾ ਮੈਂ।
ਤੁਸੀਂ ਨਾ ਸਿਰਫ ਨੰਬਰ ਵਧਾਉਣ ਡਏ ਆ ਕਿ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਕੋਈ ਚੱਜ ਸਵਾਦ ਦੀ ਵਿਖਾਓ ਜਿਹੜੀ ਪਸੰਦ ਵੀ ਕਰਦਾ।
ਲੈ।
ਸਿਰਫ ਗਿਣਤੀ ਵਧਾਈ ਜਾਂਦੇ, ਗਿਣਤੀ ਵਧਾਈ ਜਾਂਦੇ।
ਆ ਵੇਖ ਲਓ ਮੰਮੀ, ਨਾ ਬੰਦਾ ਪੁੱਛੇ ਭਾਬੀ ਤੇਰੇ ਵਾਸਤੇ ਮਾੜੀ ਕੁੜੀ ਲਿਆਊਗੀ? ਆਪਣੇ ਤਾਂ ਸੋਹਣੀ ਹੀ ਲੱਭਾਂਗੀ ਮੈਂ।
ਨਹੀਂ, ਮੇਰੀ ਪੂਜਾ ਘੱਟ ਸੋਹਣੀ ਹੈ?
ਨਹੀਂ, ਮੈਂ ਕਿਹਾ ਆਪਣੇ ਤੋਂ ਹੋਰ ਸੋਹਣੀ ਲੱਭਾਂਗੇ ਨਾ।
ਕੋਈ ਐਕਸਟਰਾ ਆਰਡੀਨਰੀ ਪੀਸ ਲਿਆਓ।
ਆ ਐਕਸਟਰਾ ਆਰਡੀਨਰੀ ਪੀਸ, ਇੰਨੀਆਂ ਵਿਖਾਈਆਂ ਕੁੜੀਆਂ।
ਮੇਰੀ ਗੱਲ ਸੁਣ, ਨਹੀਂ ਛੱਡ, ਆਰਡਰ ਦੇ ਕੇ ਬਣਵਾ ਲਈਏ।
ਆ ਆਰਡਰ ਦੇ ਕੇ ਪਤਾ ਨਹੀਂ ਭਾਬੀ ਨੂੰ ਸੁਰਮਾ ਪਾਉਣ ਦਾ ਮੌਕਾ ਕਦੋਂ ਦੇਣਾ ਏ।
ਦਵਾ ਦੇ ਦੇਣਾ, ਤੁਹਾਡੀ ਛਾਪ ਦਾ ਨਾਪ ਵੀ ਦੇ ਦਿੱਤਾ ਵਾ।
ਹਾਏ, ਛਾਪ ਨਹੀਂ ਪਾਣੀ ਉਹਨੂੰ।
ਹਾਂ, ਇਹਨਾਂ ਨੂੰ ਤੇ ਪਾਉਣੀ ਨਾ ਜਦੋਂ ਇਹਨਾਂ ਨੇ ਸੁਰਮਾ ਪਾਉਣਾ।
ਨਾ, ਇਹਨੂੰ ਛਾਪ ਪਾਣੀ ਜਦੋਂ ਮੈਂ ਘੜੋਲੀ ਭਰੇਗੀ। ਤੂੰ ਇਹਨੂੰ ਚੈਨੀ ਪਾਣੀ ਆ।
ਤੁਸੀਂ ਸ਼ਾਮੀ ਛੋਲਿਆਂ ਦੀ ਦਾਲ ਮੰਗਾਓ, ਭਿਉਂ ਕੇ ਰੱਖੋ ਤੇ ਤੁਸੀਂ ਕੋਈ ਚੱਜ ਸਵਾਦ ਦੀ ਕੁੜੀ ਲੱਭੋ, ਫੇਰ ਮੈਨੂੰ ਕਿਹੋ।
ਆ ਵੇਖੋ, ਆਹ ਗੱਲਾਂ ਆਂਦੀਆਂ ਜੇ ਇਹਨੂੰ ਬਸ। ਠੀਕ ਹੈ, ਪਤਾ ਨਹੀਂ ਭਰਾਵਾ ਕਿੱਥੇ ਬੈਠੀ ਆ ਤੇਰੀ ਜੀਵਨ ਸਾਥੀ।
ਹੁਣ ਖਵਾ ਦਿਓ ਰੋਟੀ।
ਉਹ ਭਰਾਵਾ, ਪਤਾ ਨਹੀਂ ਕਿੱਥੇ ਬੈਠੀ ਹੋਈ ਹੈ ਤੇਰੀ ਜੀਵਨ ਸਾਥੀ।
ਨਹੀਂ, ਜੇ ਤੁਸੀਂ ਹੁਣ ਨਾ ਨਾ ਉੱਠੀਆਂ ਪੰਜ ਮਿੰਟ ਤੱਕ ਤੇ ਮੈਂ ਵੇਲਣਾ ਲੈ ਕੇ ਅੰਦਰ ਆਏ ਨਾ ਜੇ। ਤੁਸੀਂ ਕਿੰਨਾ ਡਰਾਮਾ ਫੜਿਆ ਦੋਨਾਂ ਭੈਣਾਂ ਨੇ। ਮੈਂ ਖੱਪਦੀ ਪਈ ਹਾਂ ਕੰਮ ਦੇ ਵਿੱਚ ਇੰਨੀ ਗਰਮੀ ਦੇ ਵਿੱਚ। ਨਿੱਕੀ ਚੀਕਾਂ ਮਾਰਦੀਆਂ ਪਈਆਂ ਜੇ।
ਤੁਹਾਨੂੰ ਕੋਈ ਸ਼ਰਮ ਸ਼ਰਮ ਹੈ ਜਾਂ ਨਹੀਂ ਹੈ?
ਯੇ,
ਨਹੀਂ ਨਹੀਂ, ਉਹ ਨਹੀਂ ਸੁਧਰਦੀ ਨਹੀਂ ਹੈਗੀ ਦੀਦੀ।
ਤੂੰ ਨਹੀਂ ਸੁਧਰਦੀ, ਮੈਂ ਥੋੜਾ ਸੁਧਰਨਾ, ਤੂੰ ਸੁਧਰ।
ਦੀਦੀ, ਅਲਾ ਇੱਕ ਮਿੰਟ, ਅੱਲਾ ਫੜ ਕੇ
ਨਹੀਂ, ਬਸ ਕਰੋ ਤੁਸੀਂ, ਆਉਂ ਕਰਦੀ ਆ ਜੀ।
ਗੰਦੀ।
ਇਹ ਕੀ ਹਾਲ ਕੀਤਾ ਜੇ ਇਹਦਾ?
ਮੰਮੀ, ਇਹ ਮੇਰਾ ਹੈ, ਇਹ ਪਾਪਾ ਨੇ ਮੈਨੂੰ ਲੈ ਕੇ ਦਿੱਤਾ ਸੀ।
ਇਹ ਮੰਮੀ ਮੇਰਾ ਫੇਵਰੇਟ ਟੈਡੀ ਬੀਅਰ ਆ, ਮੇਰਾ ਵਾ। ਹਾਏ ਹਾਏ, ਝੂਠ ਨਾ ਮਾਰ।
ਨਹੀਂ, ਮੇਰੀ ਗੱਲ ਸੁਣ, ਕੀ ਹਾਲ ਕੀਤਾ ਜੇ ਇਹਦਾ?
ਮੰਮੀ, ਦੀਦੀ ਹਮੇਸ਼ਾ ਹੀ ਲੜਦੀ ਮੇਰੇ ਨਾਲ। ਦੇਖ, ਪਾਪਾ ਨੇ ਮੈਨੂੰ ਦਿੱਤਾ ਸੀ, ਇਹ ਛੱਡਦੀ ਨਹੀਂ ਪਈ।
ਚੱਲ ਚੱਲ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇ ਤੇਰੀ ਭੈਣ ਹੈਗੀ ਆ।
ਦੇਖੋ, ਜੀਭ ਜੀਭ ਕੱਢੀ ਨੇ ਮੈਨੂੰ, ਜੀਭ ਕੱਢੀ।
ਮੈਂ ਮੈਂ ਕੱਢੀ।
ਤਾਂ ਮੈਂ ਨਹੀਂ ਵੇਖੀ। ਤਾਂ ਮੇਰੀ ਗੱਲ ਸੁਣੋ ਦੋਨੇ ਜਣੀਆਂ, ਤੈਨੂੰ ਮੈਂ ਰਾਤੀ ਦੇ ਦਿੰਦੀ, ਤੁਹਾਨੂੰ ਮੈਂ ਰਾਤੀ ਕਿਹਾ ਸੀ ਨਾ, ਤੁਹਾਡੇ ਮੈਂ ਸਿਰਾਂ 'ਚ ਤੇਲ ਲਾ ਦੇਣੀ ਆ।
ਪਹਿਲੇ ਇਹਨੂੰ ਕੋ ਦੋ ਮੈਨੂੰ।
ਇਹ ਕੀ ਵਾਲ ਕੀਤੇ? ਝਾੜੂ ਜਿੱਦਾਂ ਹੁੰਦੇ ਆ ਨਾ, ਉਸ ਤਰ੍ਹਾਂ ਦੇ ਵਾਲ ਹੋਏ ਹੋਏ ਤੁਹਾਡੇ। ਸ਼ੌਕੀਨੀਆਂ ਤੁਹਾਡੀਆਂ ਕੀ ਕੰਦੀਆਂ ਵਾ, ਲੜਦੀਆਂ ਤੁਸੀਂ ਆਉਂ ਪਈਆਂ ਜੇ ਜਿੱਦਾਂ ਚਾਰ ਪੰਜ ਸਾਲ ਦੀਆਂ ਬੱਚੀਆਂ ਹੁੰਦੀਆਂ ਜੇ।
ਬੱਚੇ ਹੀ ਆ ਮੰਮੀ ਆਪਾਂ, ਹਜੇ ਕਿੱਥੇ ਵੱਡੇ ਹੋਏ ਆ। ਕਿਉਂ
ਵੱਡੇ ਨਹੀਂ ਹੋਏ।
ਨਹੀਂ, ਵਿਆਹ ਦੀ ਤੁਹਾਡੀ ਦੋਨਾਂ ਦੀ ਉਮਰ ਹੋ ਗਈ ਹੈ, ਤੁਸੀਂ ਅਜੇ ਬੱਚੀਆਂ ਜੇ। ਤੁਹਾਡੇ ਨਾਲ
ਇਹਦੀ ਇਹਦੀ ਉਮਰ।
ਮੈਂ ਚਪੇੜ ਮਾਰਨੀ ਮੇਰੀ, ਮੈਂ ਨਹੀਂ ਵਿਆਹ ਵੀ ਕਰਾਉਣਾ। ਉਹ ਵਿਆਹ ਕਰਾ ਕੇ ਮੈਂ ਸੁਣਿਆ ਵਾ ਕੰਮ ਬੜਾ ਕਰਨਾ ਪੈਂਦਾ, ਮੇਰੇ ਕੋਲ ਕੰਮ ਨਹੀਂ ਹੋਣਾ।
ਚੰਗੀ ਗੱਲ ਆ, ਜਾ ਜਾ,
ਤਦ
ਇਹਦਾ ਕਰੋ ਵਿਆਹ ਪਹਿਲਾਂ।
ਤੇਰਾ ਹੋਣਾ ਹੈ।
ਤੇ ਤੂੰ ਵੱਡੀ ਆ ਨਾ, ਤੱਦੇ ਮੈਂ ਤੁਹਾਨੂੰ ਕੰਨੀ ਆ ਪੁੱਤਰ, ਮੇਰੇ ਨਾਲ ਨਾ ਥੋੜਾ ਹੱਥ ਵੰਡਾਇਆ ਕਰੋ, ਤੁਹਾਨੂੰ ਅੱਗੇ ਜਾ ਕੇ ਥੋੜੀ ਸੌਖ ਹੋ ਜਾਏਗੀ। ਜੇ ਤੁਸੀਂ ਏਦਾਂ ਹੀ ਲੜਦੀਆਂ ਰਹੀਆਂ ਤਾਂ ਤੁਹਾਡੀ ਸੱਸ ਮਾਂ ਨੇ ਪਤਾ ਕੀ ਕਹਿਣਾ ਵਾ? ਤੁਹਾਡੀ ਮਾਂ ਨੇ ਤੁਹਾਨੂੰ ਅਕਲ ਨਹੀਂ ਦਿੱਤੀ। ਫਿਰ ਮਾਂ ਦੀ ਗੱਲ ਸੁਣ ਲੋਗੀਆਂ?
ਨਹੀਂ, ਮੇਰਾ ਫੋਨ ਕਿੱਥੇ ਆ?
ਮੇਰੀ ਗੱਲ ਸੁਣੋ ਮੰਮੀ, ਇਹ ਵੱਡੀ ਹੈ ਨਾ, ਇਹਨੂੰ ਕੋ ਕੰਮ ਕਰਾਵੇ।
ਮੈਂ ਕੰਨ ਤੇ ਲਾਣੀ ਮੰਮੀ ਸਾਰੀ ਉਮਰ ਤੇ ਫਿਰ ਬਾਅਦ ਚ ਆਪਾਂ ਕੰਮ ਹੀ ਕਰਨਾ ਵਾ।
ਪਹਿਲੇ ਵਿਆਹ ਇਹਦਾ ਕਰਨਾ ਹੈ, ਇਹਨੂੰ ਕੰਮ ਸਿਖਾਓ।
ਉਹ ਪਾਪਾ ਕਿੱਥੇ ਗਏ? ਤੁਹਾਡੇ ਨਾਲ ਤੇ ਗੱਲ ਕਰਨਾ ਹੀ ਬੇਕਾਰ ਆ। ਆਪਾਂ ਪਾਪਾ ਕੋਲ ਚੱਲਦੇ ਆਂ।
ਚੱਲ ਮੇਰੀ ਗੱਲ ਸੁਣ।
ਚਲੋ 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 ਚਲੋ, ਯੇ, ਚਲੋ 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 ਮੰਮੀ ਆ ਜਾਓ, ਆ ਜਾਓ ਮੰਮੀ ਆ ਜਾਓ।
ਫਿੱਟੇ ਮੂੰਹ ਤੁਹਾਡਾ ਦੋਨਾਂ ਦਾ, ਅੱਡੀ ਹੋਈਆਂ ਦਾ। ਅ- ਇੱਧਰ ਆ, ਚੱਲ ਮੈਂ ਦੱਸਾਂ ਜਰਾ ਕੁ। ਹਾਏ ਨੀ, ਕਿੱਡੀ ਰੌਣਕ ਮੇਰੀ ਕੁੜੀਆਂ ਦੇ ਨਾਲ ਹੈਗੀ ਆ। ਮੈਂ ਤੇ ਉੱਪਰੋਂ ਉੱਪਰੋਂ ਹੀ ਕਰਨੀ ਆ ਇਹਨਾਂ ਨੂੰ, ਦਿਲੋਂ ਥੋੜੀ ਕਰਨੀ ਆ। ਹੈਗਾ ਤੇ ਵਾਕਈ ਧੀਆਂ ਦਾ ਨਾ ਬਗਾਨਾ ਘਰ ਹੀ ਹੁੰਦੀਆਂ ਈ। ਮੈਂ ਦਿਲੋਂ ਥੋੜੀ ਇਹਨਾਂ ਨੂੰ ਕਰਨੀ ਆ ਵਿਚਾਰੀਆਂ ਨੂੰ, ਪਰ ਧੀਆਂ ਦਾ ਕੀ ਆ, ਹੁੰਦਾ ਬਗਾਨਾ ਧਨ ਹੀ ਆ। ਮੈਂ ਤੇ ਐਸ ਕਰਕੇ ਕੰਨੀ, ਉੱਠ ਪੁੱਤਰ, ਆਦਤ ਪੈ ਜਾਏਗੀ ਤੇ ਕੁਛ ਕਰ ਲਓ।
ਉਹ ਕੀ ਹੋਇਆ ਤੁਹਾਨੂੰ? ਕੀ ਗੱਲ ਹੋ ਗਈ ਹੈ?
ਓ ਯਾਰ, ਕੀ ਤੁਸੀਂ ਹਿਟਲਰ ਨੂੰ ਅੰਦਰ ਭੇਜਤਾ ਜੇ?
ਉਹ ਮੈਂ ਉਹ ਮੈਨੂੰ ਕੰਮ ਕਰ ਲੈਣ ਦਿਓ, ਥੋੜਾ ਜਿਹਾ ਕੰਮ ਹੈਗਾ। ਕੀ ਆ, ਤੁਹਾਨੂੰ ਉਠਾਇਆ ਕਿਉਂ ਤੁਹਾਡੀ ਮਾਂ ਨੇ?
ਪਤਾ ਕਿੰਨਾ ਤੰਗ ਕੀਤਾ ਹੈਗਾ ਮੰਮੀ ਨੇ।
ਆ ਆਂਦੇ ਉੱਠ ਜੋ, ਉੱਠ ਜੋ, ਰੋਟੀ ਬਣਨ ਲੱਗੀ ਆ, ਤੁਸੀਂ ਸਹੁਰੇ ਘਰ ਜਾਣਾ ਵਾ, ਤੁਹਾਡਾ ਵਿਆਹ ਹੋਣਾ ਵਾ, ਤੁਸੀਂ ਉੱਥੇ ਜਾ ਕੇ ਕੰਮ ਕਰਨੇ, ਤੁਹਾਨੂੰ ਆਦਤ ਨਹੀਂ ਪੈਣੀ।
ਵਿਆਹ ਕਰਨਾ ਹੈ।
ਅਜੇ ਕਿਹੜਾ ਆਪਾਂ ਚੱਲ ਗਏ ਸਹੁਰਿਆਂ ਦੇ ਘਰ।
ਉੱਤੇ ਕੰਮ ਜਦੋਂ ਹੋਏਗਾ, ਜਦੋਂ ਲੋੜ ਪਏਗੀ ਉਦੋਂ ਕੰਮ ਕਰ ਲਾਂਗੇ। ਜਾਓ ਤੁਸੀਂ ਸੌਂ ਜਾ ਕੇ।
ਲੈ
ਮੰਜੂ,
ਨਹੀਂ, ਠਾ ਕੇ ਬਾਹਰ ਭੇਜਤਾ ਉਹਨਾਂ ਨੇ, ਉੱਠੋ ਉੱਠੋ ਉੱਠੋ।
ਉਹ ਮੰਜੂ,
ਹਾਂ ਸਹੀ ਕਿਹਾ, ਬੁਲਾਓ ਹਿਟਲਰ ਨੂੰ।
ਆ
ਹਾਂਜੀ,
ਉਹ ਯਾਰ ਕਿਉਂ ਉਠਾਤੇ? ਮੈਂ ਕੰਮ ਕਰਨਾ ਸੀ, ਸੁੱਤੇ ਰਹਿਣ ਦੇਣਾ ਸੀ ਇਹਨਾਂ ਨੂੰ।
ਇਹ ਵੱਡੀ ਕੁੜੀ ਦੀ ਜ਼ੁਬਾਨ ਵੇਖਿਆ ਕੀ ਕਹਿੰਦੀ ਪਈ ਜੇ ਮੈਨੂੰ? ਸੁਣਿਆ ਕੀ ਕਿਹਾ ਮੈਂ?
ਯਾਰ ਮੇਰੀ ਗੱਲ ਸੁਣ, ਮੈਨੂੰ ਥੋੜਾ ਕੰਮ ਕਰ ਲੈਣ ਦੇ। ਜੇ ਸੁੱਤੀਆਂ ਹੀ ਸੁੱਤੀਆਂ ਰਹਿਣ ਦੇ ਇਹਨਾਂ ਨੂੰ, ਕੋਈ ਗੱਲ ਨਹੀਂ, ਕਰ ਲਾਂਗੇ ਆਪੇ ਕੰਮ।
ਪਤਾ ਕੀ ਕਰ ਪੁੱਤਰ ਤੂੰ,
ਉਹ ਹੁਣੇ ਅਜੇ ਇਹਨਾਂ ਨੂੰ ਸਹੁਰੇ ਭੇਜਣ ਲੱਗੇ ਆ।
ਪਤਾ ਕੀ ਕਰ, ਪਾਪਾ ਦਾ ਨਾ ਖੂਬ ਸਿਰ ਖਾ ਜਿੱਥੇ ਬੈਠ ਕੇ, ਜਿੱਦਾਂ ਮੇਰਾ ਖਾਨੀ ਆ ਨਾ, ਫੇਰ ਤੇਰੇ ਪਾਪਾ ਨੂੰ ਪਤਾ ਲੱਗੇਗਾ ਕੀ ਗੱਲ ਆ।
ਉਹ ਮੇਰੀ ਗੱਲ ਸੁਣੋ, ਮੈਂ ਅੰਬ ਤੇ ਸੇਬ ਲਿਆਂਦੇ, ਤੁਸੀਂ ਉਹ ਖਾਓ, ਮੇਰਾ ਸਿਰ ਨਾ ਖਾਓ। ਜਾ ਉਧਰ ਬਿਠਾ ਇਹਨਾਂ ਨੂੰ ਜਾ ਕੇ।
ਜਾ ਕੇ ਕੱਟ ਕੇ ਦੋ ਅੰਬ ਤੇ ਸੇਬ।
ਚਲੋ ਬੇਟਾ ਚਲੋ, ਚਲੋ ਸ਼ਾਬਾਸ਼,
ਕੱਟ ਦੋ।
ਆਪਣੇ ਵੇਲਿਆਂ ਨੂੰ ਵੀ ਉਠਾਓ, ਸਾਨੂੰ ਕੱਲਿਆਂ ਨੂੰ ਕਹੀ ਜਾਂਦੇ।
ਚਲੋ ਜਾਓ। ਅੱਜ ਸੰਡੇ ਹੈਗਾ, ਇੰਜੋਏ ਕਰੋ, ਖਾਓ ਪੀਓ ਜਾ ਕੇ। ਚਲੋ ਮੈਂ ਥੋੜਾ ਜਿਹਾ ਕੰਮ ਕਰ ਲਵਾਂ।
ਨਹੀਂ, ਮੇਰੀ ਗੱਲ ਸੁਣ, ਆਪਣੇ ਭਰਾਵਾਂ ਨੂੰ ਵਿਹਲੜ ਵਿਹਲੜ ਨਾ ਕਿਹਾ ਕਰ। ਤੁਹਾਨੂੰ ਪਤਾ ਕਿੰਨਾ ਲਾਡ ਲੜਾਂਦਾ ਵਾ। ਤੂੰ ਵਿਹਲੜ ਵਿਹਲੜ ਭਰਾਵਾਂ ਨੂੰ ਕਰਨੀ, ਐਸੇ ਭਰਾਵਾਂ ਤੁਹਾਨੂੰ ਯਾਦ ਆਣੀ ਜਦੋਂ ਵਿਆਹੀਆਂ ਜਾਣਾ ਜੇ।
ਹੂੰ ਉਹ ਹਿਟਲਰ ਜੇ ਤੁਹਾਡੇ ਵਰਗੇ, ਉਹ ਵੀ ਮਾੜਾ ਜਿਹਾ ਕਿਤੇ ਚੱਲ ਜਾਓ, ਕਿੱਥੇ ਚੱਲੀ ਆ, ਆ ਕਿਉਂ ਪਾ ਲਿਆ? ਉਹ ਪਾਪਾ ਤੇ ਕਹਿੰਦੇ ਨਹੀਂ ਆ, ਉਹ ਬੜੇ ਆਪਣੇ ਆਪ ਨੂੰ ਬਣੇ ਫਿਰਦੇ ਆ।
ਚੱਲ ਕੋਈ ਨਹੀਂ ਬੇਟਾ, ਫੇਰ ਵੀ ਉਹਨਾਂ ਦਾ ਫਰਜ਼ ਹੈਗਾ, ਜੇ ਪੁੱਛ ਲੈ ਤੇ ਕੋਈ ਗੱਲ ਨਹੀਂ।
ਸਾਰੀ ਗਲਤੀ ਤੁਹਾਡੀ ਹੈ, ਤੁਸੀਂ ਕਿੱਟੂ ਕੁੜੀਆਂ ਨੂੰ ਨਾ ਵਿਗਾੜਦੇ ਪਏ ਹੋ। ਤੇ ਜਦੋਂ ਉਹਨਾਂ ਦਾ ਵਿਆਹ ਹੋਏਗਾ ਨਾ, ਤਾਂ ਤੁਸੀਂ ਨਾਲ ਹੀ ਚਲੇ ਜਾਣਾ।
ਉਹ ਯਾਰ ਜਾਣਾ ਹੈਗਾ ਤੇ ਫੇਰ ਕੀ ਹੈਗਾ, ਚੱਲ ਪਾਂਗਾ ਮੈਂ ਨਾਲ ਚੱਲ ਪਾਂਗਾ, ਕੋਈ ਗੱਲ ਨਹੀਂ, ਚਿੰਤਾ ਨਾ ਕਰ ਤੂੰ। ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇੱਥੇ ਆਪਣੇ ਘਰ 'ਚ ਹੈਗੇ ਨਾ, ਇੰਜੋਏ ਕਰਨ ਦੇ ਇਹਨਾਂ ਨੂੰ। ਜਦੋਂ ਉੱਥੇ ਭੇਜਣਾ ਹੈਗਾ ਉਸ ਲਈ ਅਸੀਂ ਇਹਨਾਂ ਨੂੰ ਪੂਰਾ ਤਿਆਰ ਕਰਕੇ ਭੇਜਾਂਗੇ।
ਤਿਆਰੀ ਕਾਹਦੀ ਕਰਵਾਉਣੀ ਜੇ? ਜੰਗ ਲੜਨ ਜਾਣੀ ਉਹਨਾਂ ਨੇ?
ਉਹ ਜੰਗ ਨਹੀਂ, ਜਦੋਂ ਵਿਆਹ ਹੋਏਗਾ ਆਪੇ ਮਹੀਨਾ ਦੋ ਤਿੰਨ ਮਹੀਨੇ ਪਹਿਲਾਂ ਇਹਨਾਂ ਨੂੰ ਤਿਆਰੀ ਤਿਊਰੀ ਕਰਨੀ, ਰੋਟੀ ਪਾਣੀ ਸਾਰਾ ਸਿਖਾ ਦਿਆਂਗੇ, ਸਬਜ਼ੀ ਭਾਜੀ ਜੋ ਗਜਰੇਲਾ ਵਗੈਰਾ, ਖੀਰ ਵਗੈਰਾ ਜੋ ਤੈਨੂੰ ਆਂਦਾ ਸਿਖਾ ਦੀ ਇਹਨਾਂ ਨੂੰ। ਇੱਕ ਤੇ ਹੁਣ ਹੁਣੇ ਇਹਨਾਂ ਨੂੰ ਭੇਜਣ ਲੱਗੇ ਆ।
ਉਹ ਵੀਹ ਸਾਲ ਦੀ ਹੋ ਚੱਲੀ ਐ, ਅਠਾਰਾਂ ਸਾਲ ਦੀ ਉਹ ਹੋ ਗਈ ਐ, ਹਜੇ ਵੀ ਤੁਸੀਂ ਕਹਿੰਦੇ ਵੀ ਤੁਹਾਡੇ ਵਾਸਤੇ ਛੋਟੀਆਂ ਜੇ।
ਰਿਸ਼ਤਾ ਵੇਖ ਲਿਆ,
ਦੱਸੋ, ਵੇਖ ਲਿਆ
ਰਿਸ਼ਤਾ ਵੇਖ ਲਿਆ,
ਤੇ ਦੇਖਾਂਗੇ ਤੇ ਆ ਹੀ ਜਾਏਗਾ ਕੋਈ ਨਾ ਕੋਈ।
ਕੋਈ ਗੱਲ ਨਹੀਂ, ਜਿੱਦਣ ਇਹ ਰਿਸ਼ਤਾ ਵੇਖਾਂਗੇ, ਜਿੱਦਣ ਗੱਲਬਾਤ ਹੋ ਜਾਏਗੀ, ਇਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਦਿਆਂਗੇ। ਕਿਉਂ ਪੁੱਤਰ, ਠੀਕ ਹੈ ਨਾ?
ਨਾ? ਹਜੇ ਤੇ ਆਪਾਂ ਪੜ੍ਹਨਾ ਵਾ, ਸਾਡੇ ਤੇ ਖੇਡਣ ਦੇ ਦਿਨ ਵਾ।
ਪੜ੍ਹਨਾ ਆ।
ਅਜੇ ਪੜਨ ਦੇਣਾ ਲਿਖਣ ਦੇ, ਐਵੇਂ ਬੋਝ ਨਾ ਪਾਈ ਜਾ।
ਕੱਲ ਨੂੰ ਕੋਈ ਲਾਂਭਾ ਆਇਆ ਨਾ ਤੇ ਮੈਂ ਕਹਿਣਾ ਪਿਓ ਨੂੰ ਫੜੋ।
ਉਹ ਲਾਂਭਾ ਕਾਹਦਾ ਆਉਣਾ? ਜੇ ਤੂੰ ਕੰਮ ਸਿਖਾ ਦੇਂਗੀ ਤੇ ਠੀਕ ਹੈ, ਨਾ ਸਿਖਾਏਂਗੀ ਲਾਂਭੇ ਫੇਰ ਆਣੇ ਆ।
ਚੱਲ ਆ ਪੁੱਤ, ਤੈਨੂੰ ਮੈਂ ਕੰਮ ਸਿਖਾਵਾਂ, ਆ ਆ।
ਚੱਲ ਆ ਦੀਦੀ,
ਆ ਮੇਰੀ ਗੱਲ ਸੁਣੋ mummy, just chill chill mummy. ਉਹ ਮੇਰੀ ਗੱਲ ਸੁਣੋ, ਕੀ ਬਣਾਉਣਾ ਖਾਣਾ ਜੇ? ਰੋਟੀਆਂ, ਸਬਜੀ, ਖੀਰ, ਹੋਰ ਜੀ ਵੀ ਜੋ ਲਟਰਮ ਪਟਰਮ। ਮੇਰੀ ਸੁਣੋ ਗੱਲ, ਅੱਜ ਕੱਲ ਸਵੀਗੀ, ਜ਼ੋਮੈਟੋ ਬਹੁਤ ਕੁਛ ਹੈਗਾ। ਆਪਾਂ
ਬਲਿੰਕਿਟ ਰਹਿ ਗਿਆ, ਪੰਜ ਮਿੰਟ 'ਚ ਹੀ ਆ ਜਾਂਦਾ ਈ ਸਾਰਾ ਕੁਝ।
ਉਹ ਤੇ ਬਹੁਤ ਜਲਦੀ। ਉਹ ਯਾਰ ਮੇਰੀ ਗੱਲ ਸੁਣੋ, ਉਹਦੇ ਤੇ ਆਪਾਂ ਆਰਡਰ ਮਾਰਨਾ, ਇੱਕ ਮਿੰਟ 'ਚ ਸਾਡੇ ਘਰ, ਭਾਵੇਂ ਖੀਰ ਖਾਓ, ਭਾਵੇਂ ਪੇੜੇ ਖਾਓ, ਭਾਵੇਂ ਜਲੇਬੀ ਖਾਓ।
ਮੇਰੀ ਗੱਲ ਸੁਣ, ਇਹ ਜਿਹੜੀ ਰੋਜ਼ ਦਿਹਾੜੀ ਤੂੰ ਰਾਤ ਨੂੰ ਮਹਿੰਦੀਆਂ ਲਾ ਕੇ ਬਹਿ ਜਾਣੀ ਹੈ ਨਾ, ਜਿਹੜੇ ਡਿਜ਼ਾਈਨ ਸਿੱਖਦੀ ਐ, ਤੇਰਾ ਘੱਟ ਅਨੂ ਦੱਸ ਉਹਨੂੰ ਵੀ ਲਾਈ ਹੋਈ।
ਤੇ ਲਾਣੀ ਨੀ
ਚੱਲ ਨੀ ਚੱਲੀਏ ਰੈਡੀ ਹੋਣ। ਚਲੋ ਪਾਪਾ, ਆਪਾਂ ਚੱਲੇ ਜੇ। ਮੰਮੀ
ਆ
ਜਾਓ
ਰੋਟੀ ਬਣਾ ਕੇ ਲੈ
ਚੱਲੇ ਆ।
ਜਾਓ ਜਾਓ ਜਾਓ, ਖਾਓ, ਇੰਜੋਏ ਕਰੋ ਬੇਟਾ, ਇੰਜੋਏ ਕਰੋ।
ਆਓ। ਆਜੋ ਆਜੋ ਆਜੋ। ਓਕੇ।
ਬੋਲਦੇ ਨਹੀਂ। ਦੇਖੋ, ਧੀਆਂ ਨੂੰ ਜੇ ਮੈਂ ਕੁਛ ਕਰਨੀ ਤੇ ਗਲਤ ਥੋੜੀ ਕਰਨੀ ਪਈਆਂ ਬੋਲਦੇ ਨਹੀਂ।
ਉਹ ਮੇਰੀ ਗੱਲ ਸੁਣ, ਕਹਿਣ ਦਾ ਮਤਲਬ ਇਹ ਹੈ ਕਿ ਹਜੇ ਆਪਣੇ ਘਰ ਨੇ, ਠੀਕ ਹੈ, ਉਹਨਾਂ ਦੇ ਹੱਸਣ ਖੇਡਣ ਦੇ ਦਿਨ ਹੈ। ਵੀਹ ਸਾਲ ਦੀ ਹੈਗੀ ਹੈ ਕੁੜੀ ਵੱਡੀ, ਤੇ ਵੀਹਾਂ ਸਾਲਾਂ ਦੇ ਵਿੱਚ ਕੀ ਅਸੀਂ ਉਹ ਪਹਿਲਾਂ ਵੇਖ ਜਦੋਂ ਜੰਮੀ ਹੈ, ਫਿਰ ਵੱਡੀ ਹੋਈ ਹੈ, ਫਿਰ ਪੜ੍ਹਾਈ ਲਿਖਾਈ ਦੀ ਜ਼ਿੰਮੇਵਾਰੀ ਪੈ ਗਈ ਹੈ, ਤੇ ਹੁਣ ਘਰਾਂ ਦੀ ਯਕਦਮ ਪਾ ਦਈਏ ਤੇ ਜ਼ਿੰਮੇਵਾਰੀ। ਥੋੜ੍ਹਾ ਉਹਨਾਂ ਨੂੰ ਲਾਈਫ ਨੂੰ ਇੰਜੋਏ ਕਰ ਲੈਣ ਦੇ। ਹਾਂ ਠੀਕ ਹੈ, ਤੂੰ ਇਸ ਤਰ੍ਹਾਂ ਕਰਿਆ ਕਰ, ਮਾੜਾ ਮੋਟਾ ਜਦੋਂ ਕਾਲਜ ਤੋਂ ਆਉਂਦੀਆਂ ਜਾਂ ਉਹ ਦੂਜੀ ਜੋ ਛੋਟੀ ਸਕੂਲੋਂ ਆਉਂਦੀ ਹੈ, ਇਹਨਾਂ ਨੂੰ ਮਾੜਾ ਮੋਟਾ ਨਾਲ ਮਾੜਾ ਮੋਟਾ ਕੰਮ ਸਿਖਾਈ ਜਾ ਤਾਂ ਕਿ ਇਹਨਾਂ ਨੂੰ ਦਿੱਕਤ ਨਾ ਹੋਵੇ। ਯਕਦਮ ਜਦੋਂ ਕੰਮ ਸਿਖਾਏਂਗੇ ਫਿਰ ਉਹਨਾਂ ਨੇ ਕੰਨੀ ਕਤਰਾਣੀ ਹੈ। ਹੌਲੀ ਹੌਲੀ ਨਾ ਇਹਨਾਂ ਨੂੰ ਮਾੜਾ ਮੋਟਾ ਕੰਮ ਸਿਖਾਈ ਜਾ ਤਾਂ ਕਿ ਇਹਨਾਂ ਦੇ ਵਿਆਹ ਹੋਣ ਤੱਕ ਇਹ ਪੂਰੀਆਂ ਟ੍ਰੇਨਡ ਹੋ ਜਾਣ। ਗੱਲ ਸਮਝੀ ਕਿ ਨਹੀਂ?
ਮੈਂ ਵੀ ਤੇ ਇਹੀ ਕਹਿੰਦੀ, ਮੈਂ ਦਿਲੋਂ ਥੋੜੀ ਕਰਨੀ ਆ, ਮੈਂ ਵੀ ਲਾਡ ਲਡਾਨੀ ਆ। ਮੇਰੀ ਸਿਰਫ ਬੋਲੀ ਉਹੋ ਜਿਹੀ ਹੈਗੀ, ਥੋੜੀ ਉੱਚੀ ਬੋਲਦੇ ਨਹੀਂ।
ਵੇਖ, ਬੱਚੇ ਹੈਗੇ ਆ, ਬੱਚਿਆਂ ਨੂੰ ਉਸੇ ਹਿਸਾਬ ਨਾਲ ਡੀਲ ਕਰੋ, ਬੱਚੇ ਗੁੱਸਾ ਵੀ ਨਾ ਕਰਨ, ਬੱਚੇ ਇੰਜੋਏ ਵੀ ਕਰਨ, ਤੇ ਤਾਂ ਕਿ ਕੱਲ੍ਹ ਨੂੰ ਆਪਣੇ ਘਰ ਜਾਣ ਤੇ ਉੱਥੇ ਜਾ ਕੇ ਤੰਗ ਵੀ ਨਾ ਹੋਣ।
ਠੀਕ ਹੈ ਜੀ, ਤੁਸੀਂ ਜੋ ਕਹਿ ਦਿੱਤਾ ਬਹੁਤ ਵਧੀਆ।
ਠੀਕ ਹੈ, ਹਾਂ, ਇਸ ਹਿਸਾਬ ਨਾਲ ਕੰਮ ਕਰੋ।
ਤੇ ਮੈਂ ਚੱਲੀ ਹੁਣ ਆਪਣੀ ਕੁੜੀਆਂ ਕੋਲ।
ਮੈਂ ਨਹੀਂ ਕਹਿੰਦਾ ਕਿ ਉਹਨਾਂ ਨੂੰ ਕੰਮ ਨਹੀਂ ਆਉਣਾ ਚਾਹੀਦਾ, ਕੰਮ ਨਾ ਸਿਖਾਓ, ਕੰਮ ਨਾ ਕਰੋ। ਮੇਰਾ ਇਹ ਨਹੀਂ ਮਤਲਬ ਹੈਗਾ ਕਿ ਤੁਸੀਂ ਸੁੱਤੇ ਹੀ ਰਹੋ ਜਾਂ ਉਹ ਕਰੋ। ਕਹਿਣ ਦਾ ਮਤਲਬ ਉਸ ਹਿਸਾਬ ਨਾਲ ਡੀਲ ਕਰੀਏ ਤਾਂ ਕਿ ਬੱਚਾ ਬੁਰਾ ਵੀ ਨਾ ਮੰਨੇ ਤੇ ਕੰਮ ਵੀ ਸਿੱਖ ਜਾਵੇ।
ਚਲੋ
ਸਿਖਾਉਣਾ ਕਿਹਨੇ ਹੈ? ਮਾਵਾਂ ਮਾਵਾਂ ਨੇ ਸਿਖਾਉਣਾ ਹੁੰਦਾ। ਰਸੋਈ ਰਸੋਈ ਦਾ ਕੰਮ ਹੁੰਦਾ, ਹੋਰ ਜਨਾਨੀਆਂ ਨੂੰ ਕੀ ਕੰਮ ਹੁੰਦਾ?
ਚਲੋ ਠੀਕ ਹੈ, ਚਲੋ ਠੀਕ ਹੈ, ਇਸ ਤਰ੍ਹਾਂ ਕਰੋ।
ਧੀਆਂ ਭੈਣਾਂ ਜਿਹੜੀਆਂ ਹੁੰਦੀਆਂ ਰਸੋਈ ਵਾਸਤੇ ਹੀ ਹੈ ਨਾ। ਜ਼ਿਆਦਾਤਰ ਰਸੋਈ ਦਾ ਕੰਮ ਹੀ ਉਹਨਾਂ ਨੂੰ ਆਉਣਾ ਚਾਹੀਦਾ ਤਾਂ ਕਿ ਆਪਣੇ ਘਰ ਜਾ ਕੇ ਸਾਨੂੰ ਕੋਈ ਗੱਲ ਨਾ ਕਰੇ। ਸਭ ਤੋਂ ਪਹਿਲਾਂ ਲੋਕਾਂ ਨੇ ਇਹੋ ਹੀ ਕਹਿਣਾ ਕਿ ਤੇਰੀ ਮਾਂ ਨੇ ਸਿਖਾ ਕੇ ਕੀ ਭੇਜਿਆ।
ਆ ਗਈ ਨਾ ਉਹੀ ਗੱਲ ਮਾਂ ਵਾਲੀ।
ਤਾਂ ਮੈਂ ਕਹਿੰਦਾ ਕੀ ਪਿਆ ਵਾਂ, ਮੈਂ ਇਹ ਨਹੀਂ ਕਹਿਣ ਡਿਆ ਕਿ ਤੂੰ ਨਾ ਸਿਖਾ, ਮੈਂ ਇਹ ਵੀ ਨਹੀਂ ਉਹਨਾਂ ਨੂੰ ਕਹਿਣ ਡਿਆ ਕਿ ਤੁਸੀਂ ਨਾ ਸਿੱਖੋ। ਜੇ ਹੁਣ ਥੋੜ੍ਹਾ ਜਿਹਾ ਟਾਈਮ ਹੈ, ਵਿੱਚ ਟਾਈਮ ਥੋੜ੍ਹਾ ਜਿਹਾ ਪਾ ਪਾ ਕੇ ਨਾਲ ਨਾਲ ਇਹਨਾਂ ਨੂੰ ਰਸੋਈ ਦੇ ਵਿੱਚ ਲਈ ਜਾਇਆ ਕਰ।
ਚਲੋ।
ਇੱਕ ਗੱਲ ਹੋਰ ਮੰਜੂ, ਪਤਾ ਕੀ ਗੱਲ ਹੈ, ਕੁੜੀ ਨੇ ਦੋ ਘਰ ਸਾਂਭਣੇ ਹੁੰਦੇ ਆ, ਇੱਕ ਆਪਣਾ ਘਰ, ਇੱਕ ਸਹੁਰੇ ਘਰ। ਇਸ ਕਰਕੇ ਮੈਂ ਕਹਿੰਦਾ ਪੜ੍ਹਾਈ ਬਹੁਤ ਜ਼ਰੂਰੀ ਹੈ। ਉੱਥੇ ਜਾ ਕੇ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋਣਾ, ਕਿਹੋ ਜਿਹਾ ਨਹੀਂ। ਕੁੜੀ ਪੜ੍ਹੀ ਲਿਖੀ ਹੋਏਗੀ, ਜੇ ਪੜ੍ਹਾਈ ਲਿਖਾਈ ਦਾ ਕੋਈ ਕੰਮ ਹੋਏਗਾ ਐਡਜਸਟ ਤੇ ਹੋ ਜਾਏਗੀ। ਕੱਲ੍ਹ ਨੂੰ ਪੜ੍ਹੀ ਲਿਖੀ ਨਾ ਹੋਏਗੀ, ਉੱਥੇ ਜਾ ਕੇ ਕੋਈ ਪੜ੍ਹਾਈ ਲਿਖਾਈ ਵਾਲਾ ਕੰਮ ਪੈ ਗਿਆ ਤੇ ਮੁੜ ਕੇ ਅਗਲਿਆਂ ਨੇ ਕਹਿਣਾ ਤੇਰੀ ਮਾਂ ਪਿਓ ਨੇ ਕੀ ਸਿਖਾਇਆ, ਤੁਹਾਨੂੰ ਲਿਖਾਇਆ ਪੜ੍ਹਾਇਆ ਨਹੀਂ।
ਨਹੀਂ, ਉਹ ਤੇ ਹੈ ਹੀ ਹੈ।
ਤੇ ਜੇ ਪੜ੍ਹੀ ਲਿਖੀ ਹੋਏਗੀ ਤੇ ਉੱਥੇ ਜਾ ਕੇ ਐਡਜਸਟ ਹੋ ਜਾਏਗੀ। ਦੂਜਾ ਕੰਮ ਰਿਹਾ ਰੋਟੀ ਪਾਣੀ ਦਾ।
ਹਾਏ ਹਾਏ, ਤੁਸੀਂ ਤਾਂ ਮੈਨੂੰ ਐਡੀ ਵੱਡੀ ਸਪੀਚ ਦੇ ਦਿੱਤੀ ਹੈ। ਗੱਲ ਮੈਂ ਕੁਛ ਕਰਨ ਡਿਆ, ਪੂਰਾ ਭਾਸ਼ਣ ਮੈਨੂੰ ਦੇ ਦਿੱਤਾ ਜੇ। ਮੈਂ ਤੇ ਆਪੇ ਕਹਿੰਦੀ ਆ ਕਿ ਕੁੜੀ ਮੇਰੀ ਪੜ੍ਹੇ ਲਿਖੇ। ਤੇ ਆ ਜਾਓ ਹੁਣ, ਨਾਸ਼ਤਾ ਕਰ ਲਓ ਆ ਕੇ।
ਮੈਂ ਦੋ ਮਿੰਟ ਬਸ, ਦਸ ਮਿੰਟ ਦਾ ਕੰਮ ਰਹਿ ਗਿਆ, ਮੁੜ ਕੇ ਤੂੰ ਬੱਚਿਆਂ ਨੂੰ ਕਰਾ, ਮੈਂ ਆਪੇ ਕਰ ਲੈਣਾ ਆਰਾਮ ਨਾਲ।
ਚਲੋ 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 ਠੀਕ ਹੈ, ਠੀਕ।
ਠੀਕ ਹੈ, ਹਾਂ ਕੋਈ ਗੱਲ। ਬਣਾਇਆ ਕੀ ਹੈ?
ਆਲੂ ਵਾਲੀ ਰੋਟੀ।
ਤੇ ਆਲੂ ਵਾਲੀ ਰੋਟੀ ਖਾ, ਸੁੱਕੀ ਖਾਣੀ ਹੈ, ਨਾਲ ਹੈਗਾ ਕੁਛ?
ਸਭ ਕੁਛ ਹੈਗਾ ਵਾ, ਜੋ ਖਾਣਾ ਤੁਹਾਨੂੰ ਦੇ ਦਿੰਦੀ ਹਾਂ।
ਹੈਂ ਦੀਦੀ, ਇਹ ਕੀ ਹੈ?
ਹੂੰ। ਕੀ ਹੈ? ਇਹ ਲਿਪਸਟਿਕ ਹੈ, ਆਹ ਚੇਨ ਆ, ਸੋਹਣੀ ਨਾ? ਮੈਂ ਆਰਡਰ ਕੀਤੀ ਸੀਗੀ ਇਹ ਵਾਲੀ।
ਮੈਂ ਐ ਨਹੀਂ ਕਹਿੰਦੀ ਪਈ, ਮੈਨੂੰ ਗੁੱਸਾ ਆਂਦਾ ਪਿਆ ਜੇ।
ਹੁਣ ਤੈਨੂੰ ਕਾਹਦਾ ਗੁੱਸਾ ਆਂਦਿਆ ਵਾ?
ਨਹੀਂ, ਮੈਨੂੰ ਇਹ ਸੜਿਆ ਜਿਹਾ ਸੂਟ ਪਵਾਤਾ ਜੇ ਤੁਸੀਂ, ਆਪ ਇਹ ਫਰੋਕ ਕਿੱਥੋਂ ਲਈ ਹੈ?
ਮੈਨੂੰ ਮੰਮੀ ਨੇ ਲੈ ਕੇ ਦਿੱਤੀ।
ਹੈਂ, ਮੰਮੀ ਨੇ?
ਹੂੰ।
ਅੱਜ ਮੰਮੀ ਦੀ ਵੀ ਖਬਰ ਲੈਣੀ ਆ ਮੈਂ।
ਤੈਨੂੰ ਨਹੀਂ ਪਤਾ, ਸਭ ਤੋਂ ਪਹਿਲਾਂ ਤੇ ਮੈਂ ਹੋਈ ਇਸ ਘਰ 'ਚ, ਸਭ ਤੋਂ ਲਾਡਲੀ ਤੇ ਮੈਂ ਹੀ ਹੋਈ ਨਾ ਫਿਰ। ਤੇ ਆਹ ਵਾਚ ਆ ਪਾਪਾ ਨੇ ਲੈ ਕੇ ਦਿੱਤੀ ਸੀਗੀ ਤੇ ਇਹਦੇ ਪੈਸੇ ਮੈਨੂੰ ਅਜੇ ਨੇ ਦਿੱਤੇ ਸੀਗੇ।
ਹਾਂ, ਮਤਲਬ ਸਾਰਾ ਕੁਝ ਤੁਹਾਨੂੰ ਮਿਲੇ ਤੇ ਮੈਨੂੰ ਕੁਝ ਵੀ ਨਹੀਂ, ਮੈਂ ਮਤਰਈ ਆ।
ਆਹੋ, ਤੈਨੂੰ ਨਹੀਂ ਪਤਾ, ਤੈਨੂੰ ਤੇ ਕੂੜੇ ਵਾਲੇ ਡਸਟਬਿਨ 'ਚ ਚੁੱਕ ਕੇ ਲਿਆਂਦਾ ਸੀਗਾ।
ਤੂੰ ਨਾ ਜਰਾ ਆਪਣੇ ਆਪ ਤੇ ਬਣ ਨਾ।
ਮੰਮੀ,
ਹਾਂ, ਬ- ਨਹੀਂ, ਆ ਆ ਕੀ ਮਤਲਬ ਹੋਇਆ? ਤੇਰੇ ਵਾਲ ਵੂਲ ਖਰਾਬ ਕਰ ਦੇਣੇ ਆ। ਲੈ ਫੜ, ਐ ਲੈ, ਮੈਂ ਕਰ ਦੇਣੇ ਅੱਜ।
ਮੈਂ ਵੀ ਤੇਰੇ ਵਾਲ, ਮੰਮੀ ਕਿੱਥੇ ਜੇ ਤੁਸੀਂ?
ਲਾ ਮੇਕਅਪ ਕਰ, ਕਰ ਮੇਕਅਪ। ਆਏ ਮੇਰੇ ਵਾਲ, ਮੇਰੇ ਮੇਰੇ ਕਿਉਂ ਕੀਤੇ?
ਤੇ ਕਿਤਨਾ ਹੀ ਮੇਰੇ ਵਾਲ ਖਰਾਬ ਕਰ ਬਾਂਦਰੀ ਜੀ, ਮੈਂ ਬਾਹਰ ਜਾ, ਇੱਧਰ ਆ।
ਮੈਂ ਨਹੀਂ ਕੀਤੇ। ਤੇਰੀ ਚੁੰਡੀ ਲਾ ਦੇਣੀ ਹੁਣ ਮੈਂ।
ਤੇਰੀ ਦੇਖੀ, ਮੈਂ ਵਾਲ ਖਰਾਬ, ਤੇਰੇ ਮੈਂ ਵਾਲ ਮੰਮੀ, ਮੰਮੀ ਆ ਜਾ।
ਆਹ! ਤੇਰੀ ਚੁੰਡੀ ਲਾਨੀ ਆ ਪਹਿਲੇ ਮੈਂ। ਹਾਂ ਮੰਮੀ, ਮੰਮੀ ਛੱਡ, ਤੂੰ ਛੱਡ ਮੈਨੂੰ।
ਛੱਡ।
ਤੇਰੀ ਚੁੰਡੀ ਨਾ, ਇਹ ਚੁੰਡੀ ਮੈਂ ਲੈਣੀ ਹੂੰ, ਇਹ ਮੈਂ ਲੈਣੀ। ਅੱਲਾ ਫੜ ਹੁਣ, ਅੱਲਾ ਲਈ, ਅੱਲਾ ਫੜ।
ਆ ਮੇਰੀ ਚੁੰਡੀ।
ਮੇਰੀ ਲਿਪਸਟਿਕ ਤੂੰ ਤੋੜੀ ਦੇ, ਆਪਣੀ ਆਪਣੀ ਵੀ ਦੇ, ਆਪਣੀ ਵੀ ਦੇ। ਮੇਰੀ ਲਿਪਸਟਿਕ ਐਨੇ ਐਨੇ ਮੇਰੀ ਲਿਪਸਟਿਕ ਤੋੜੀ, ਮੇਰੀ ਲਿਪਸਟਿਕ ਮੇਰੀ।
ਮੰਮੀ ਨੇ ਵੀ ਵਾਲ ਖਿਲਾਰ ਦੋ, ਮੰਮੀ ਨੇ ਵੀ।
ਇਹ ਪਾਗਲ ਹੋ ਗਈ ਹੋਈ ਜੇ ਮੰਮੀ।
ਮੈਂ ਪਾਗਲ ਹੋ ਗਈ?
ਬਸ ਬਸ।
ਮੰਮੀ, ਇਹ ਪਾਗਲ ਹੋ ਗਈ ਹੋਈ ਜੇ, ਕਹਿੰਦੀ ਮੰਮੀ ਦਾ ਵੀ ਖਿਲਾਰ ਦੋ। ਚੱਲ ਤੈਨੂੰ ਮੈਂ ਦੱਸਾਂ।